ਵੀਰੇ, ਸਤਿ ਸ੍ਰੀ ਅਕਾਲ ਸਾਰਿਆਂ ਭਰਾਵਾਂ ਨੂੰ। ਸੱਜਣੋ, ਅੱਜ ਦੀ ਵੀਡੀਓ ਬਣਾਉਣ ਪਹੁੰਚੇ ਆਪਾਂ ਪਿੰਡ ਫਤਿਹਪੁਰ, ਜ਼ਿਲ੍ਹਾ ਪੈਂਦਾ ਜੀ ਮਾਨਸਾ। ਇੱਕ ਮੱਝ ਫੋਰ ਸੇਲ ਹੈ ਜੀ। ਵਪਾਰ ਦਾ ਕੰਮ ਹੈ ਨਹੀਂ ਬਾਈਆਂ ਦਾ, ਘਰੇਲੂ ਮੱਝ ਹੈ। ਬਾਕੀ ਜਾਨਵਰ ਉੱਧਰ ਵੀ ਖੜੇ ਹੈਗੇ ਤੇ ਲੈਨੇ ਵੀਡੀਓ ਚ ਡਿਟੇਲ ਕਿੰਨਵਾਂ ਸੂਆ ਕੀ। ਲੈ ਵੀ ਸੱਜਣੋ, ਤੁਰਦੀ ਦੀ ਵੀਡੀਓ ਚੈੱਕ ਕਰ ਲਓ ਇੱਕ ਵਾਰ ਤੇ ਇਸ ਹਿਸਾਬ ਨਾਲ ਤੁਹਾਨੂੰ ਥਣ ਲੇਵੇ ਦੀ ਜੱਜਮੈਂਟ ਹੋ ਜਾਂਦੀ ਹੈ। ਬਾਕੀ ਕਈ ਵਾਰ ਪਸ਼ੂ ਨਾ ਘਰੇਲੂ ਜਾਨਵਰ ਜ਼ਿਆਦਾ ਡਰਦੇ ਆ ਹੁੰਦੇ ਹੈਗੇ ਵੀ ਕਈ ਵਾਰ ਡਾਕਟਰਾਂ ਤੋਂ ਆਉਂਦੇ ਆ, ਉਸ ਹਿਸਾਬ ਨਾਲ ਤੁਸੀਂ ਜੱਜਮੈਂਟ ਕਰ ਲਓ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਹਾਂਜੀ, ਪਹਿਲਾਂ ਤਾਂ ਆਪਣਾ ਨਾਮ, ਐਡਰੈਸ ਤੇ ਫੋਨ ਨੰਬਰ ਵੀਡੀਓ 'ਚ ਜ਼ਰੂਰ ਬੋਲ ਦਿਓ।
ਪਿੰਡ ਫਤਿਹਪੁਰ ਜੀ।
ਠੀਕ ਹੈ ਜੀ।
ਜ਼ਿਲ੍ਹਾ ਮਾਨਸਾ।
ਠੀਕ ਹੈ।
ਤੇ ਫੋਨ ਨੰਬਰ 94635 01921।
ਠੀਕ ਹੈ ਜੀ। ਓਕੇ। ਤੇ ਬਾਈਆਂ ਨਾਲ ਬਾਕੀ ਆਫ ਕੈਮਰਾ ਮੇਰੀ ਸੱਜਣੋਂ ਗੱਲ ਹੋਈ ਸੀ ਤੇ ਗੱਭਣ ਇਹ ਹੈਗੀ ਇਸ ਟਾਈਮ ਅਰਜਨ ਕੁੰਗੜ ਤੋਂ। ਬਾਕੀ ਸੀਮਨ ਵੀ ਬਾਈ ਦੇ ਹੱਥ ਕੋਲ ਹੈਗਾ, ਦਿਖਾਈ ਮਾੜਾ ਜਿਹਾ। ਆ ਸੀਮਨ ਸੱਜਣੋਂ ਹੈਗਾ ਗਾ ਮੋਰਨ ਵਾਲਿਆਂ ਦਾ, ਜਿਹੜਾ ਆਪਣਾ ਦੀਪਕ ਸਿਹਾਗ ਕੋਲੇ ਝੋਟਾ ਗਾ ਅਰਜਨ ਕੁੰਗੜ, ਉਹ ਤੋਂ ਗੱਭਣ ਹੈਗੀ। ਤੇ ਦਿਨ ਹਾਲੇ ਪੈਂਡਿੰਗ ਹੈਗੇ ਆ ਇਹਦੇ 7-8। ਬਾਕੀ ਰਾਜੀ ਰੂਜੀ ਮੈਂਹ ਫੁੱਲ ਆ ਗਈ, ਇਸ ਹਿਸਾਬ ਨਾਲ ਵੀ ਸੌਖੀ ਆ, ਜਿਹੜੇ ਹਿਸਾਬ ਨਾਲ ਵੀ ਦਿਨ ਪੂਰੇ ਤੋਂ ਬਾਅਦ ਵੀ 4-5 ਦਿਨ ਲੈ ਜੂਗੀ ਮੈਂਹ। ਬਾਕੀ ਰੇਟ ਵੀਡੀਓ 'ਚ ਤੁਹਾਨੂੰ ਸੱਜਣੋਂ ਕਰਵਾ ਕੇ ਦੇਵਾਂਗੇ। ਮੁੱਲ ਦੱਸ ਦਿਓ ਜੀ ਵੀ ਕਿੰਨਾ ਕਰਦੇ ਹੋ?
ਮੁੱਲ 1.55 ਕਰਦੇ ਹਾਂ।
ਠੀਕ ਹੈ। ਬਾਕੀ ਕੋਈ ਵੀ ਸੱਜਣ ਦੂਰੋਂ ਨੇੜੋਂ ਆਉਂਦਾ ਤਾਂ ਮੌਕੇ ਤੇ ਮਾਣ ਤਾਣ ਠੀਕ ਹੈ।
ਹੋ ਜੂਗਾ ਜੀ।
ਨੰਬਰ ਦੁਬਾਰੇ ਬੋਲ ਦਿਓ।
ਨੰਬਰ 94635 01921 ਬਾਈ।
ਠੀਕ, ਇੱਕ ਵਾਰੀ ਖੋਲ ਕੇ ਦੁਬਾਰੇ ਤੋਰ। ਲੰਬੀ ਤੋਰ ਦੋ ਮਾੜੀ। ਲਓ ਵੀ ਸੱਜਣੋ, ਦੁਬਾਰੇ ਤੋਂ ਜੱਜਮੈਂਟ ਆ, ਕਿਉਂਕਿ ਮੁੱਲ ਵੱਡੇ ਦੀ ਆ ਮੈਂਹ, ਇਸ ਕਰਕੇ ਤੁਹਾਡੀ ਆਪਣੀ ਸੋਚ ਸਮਝ ਆ, ਆਪਦਾ ਆ ਕੇ ਕੋਲ ਮੈਂਹ ਇਹਦੀ ਨਿਰਖ ਪਰਖ ਕਰਕੇ ਖਰੀਦੋ। ਮੋੜ ਲੈ ਵੀ, ਮੋੜ ਲੈ। ਕੰਮ ਸੱਜਣੋ ਘਰੇਲੂ ਆ, ਇਹੋ ਜਿਹੀ ਗੱਲ ਨਹੀਂ ਵੀ ਵਪਾਰ ਦਾ ਕੰਮ ਨਹੀਂ ਹੈਗਾ। ਘਰ ਦੀ ਮੈਂਹ ਪਾਲੀ ਹੋਈ ਹੈ ਬਾਈਆਂ ਦੇ। ਤੇ ਪਿਛਲੇ ਸੂਏ ਦਾ ਰਿਕਾਰਡ ਦੱਸਦੇ ਆ ਬਾਈ 15-16 ਕਿਲੋ ਦਾ। ਬਾਕੀ ਸੇਵਾ ਦਾ ਦੁੱਧ ਹੁੰਦਾ ਸੱਜਣੋ।